ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਕੀ ਸੋਚਦੇ ਨੇ ਕਾਂਗਰਸ ਦੇ ਇਹਨਾਂ ਚੋਣਾਂ ਦੇ ਵਿੱਚ ਪ੍ਰਦਰਸ਼ਨ ਤੇ?
7 ਸੀਟਾਂ ਤੇ ਖੁਸ਼ੀ ਕਰਨੀ ਹੈ ਤਾਂ ਮੈਂ ਬਹੁਤ ਖੁਸ਼ ਹਾਂ। ਸਾਨੂੰ 7 ਤੋਂ ਜ਼ਿਆਦਾ ਆਣੀਆਂ ਚਾਹੀਦੀਆਂ ਸੀ, ਇਸ ਕਰਕੇ ਮੈਨੂੰ ਚਿੰਤਨ ਕਰਨਾ ਚਾਹੀਦਾ ਤਾਂ ਮੈਂ ਉਹਦੇ ਪੱਖ 'ਚ ਹਾਂ ਵੀ ਕਰਨਾ ਚਾਹੀਦਾ। ਜੇ ਅਸੀਂ 2019 ਨਾਲ ਆਪਣੇ ਆਪ ਨੂੰ ਕੰਪੇਅਰ ਕਰੀਏ, ਸੀਟਾਂ ਤਾਂ ਅਸੀਂ 7 ਜ਼ਰੂਰ ਜਿੱਤ ਗਏ ਹਾਂ, ਪਰ ਸਾਡਾ ਵੋਟ ਸ਼ੇਅਰ ਬਹੁਤ ਜ਼ਿਆਦਾ ਡਾਊਨ ਆਇਆ। ਸਾਨੂੰ ਉਨੀ ਖੁਸ਼ੀ ਚਾਹੀਦੀ। ਕਾਂਗਰਸ ਪਾਰਟੀ ਦੀ ਪਰਫਾਰਮੈਂਸ ਨੈਸ਼ਨਲ ਲੈਵਲ ਤੇ ਦੇਖ ਲਓ ਨਾ, ਤਾਂ ਕਿਤੇ ਵੀ ਉਹਨਾਂ ਦਾ ਵੋਟ ਸ਼ੇਅਰ ਡਿੱਗਿਆ ਨਹੀਂ। ਪਰ ਸਾਡੀ ਬਦਕਿਸਮਤੀ, ਅਸੀਂ 7 ਸੀਟਾਂ ਤਾਂ ਜਿੱਤ ਗਏ, ਪਰ ਸਾਡਾ ਵੋਟ ਸ਼ੇਅਰ 13-14% ਡਾਊਨ ਆ ਗਿਆ ਸਾਹਿਬ, ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਹੈ। ਮਤਲਬ ਨੈਸ਼ਨਲ ਲੈਵਲ ਦੀਆਂ ਗੱਲਾਂ ਕਰਦੇ ਆ ਤਾਂ ਸਾਡੇ ਅੰਕੜੇ ਵੀ ਫਿਰ 2019 ਵਾਲੇ ਚਾਹੀਦੇ ਆ। ਫਿਰ 22 ਨਾਲ ਕੰਪੇਅਰ ਨਾ ਕਰੀਏ ਅਸੀਂ ਵੀ ਅਸੀਂ 22 ਚੋਂ 24 ਤੋਂ 26 ਤੇ 2% ਵੱਧ ਗਏ ਕਿ 3% ਵੱਧ ਗਏ। ਅਸੀਂ 2019 ਨਾਲ ਕਿਉਂ ਨਾ ਕੰਪੇਅਰ ਕਰੀਏ ਵੀ ਅਸੀਂ 40 ਤੋਂ 26 ਤੇ ਆ ਗਏ। 22 ਦਾ 27 ਨਾਲ ਕੰਪੈਰੀਜ਼ਨ ਹੋਏਗਾ ਜਾਂ 22 ਦਾ 17 ਨਾਲ ਕੰਪੈਰੀਜ਼ਨ, ਉਹ ਤਾਂ ਜੱਚਦਾ ਹੈ। ਤੀਜੇ ਨੰਬਰ ਤੇ ਰਹੇ ਅਸੀਂ ਮੁਕਤਸਰ ਦੇ ਡਿਸਟ੍ਰਿਕਟ ਦੇ ਸਾਰਿਆਂ 'ਚੋਂ ਤੀਜੇ ਨੰਬਰ ਤੇ ਆ।
ਜਿਹੜੇ ਟਾਰਾ ਮਾਰਦੇ ਨੇ ਕਿ 7 ਤੋਂ 70 ਕਰ ਦਾਂਗੇ, ਫਿਰ ਕੀ ਕਹਿੰਦੇ ਉਹਨਾਂ ਨੂੰ?
ਉਹ 7 ਤੋਂ 70 ਕਰਨ ਦਾ ਕੋਈ ਸਟ੍ਰੈਟਜੀ, ਕੋਈ ਤਰੀਕਾ ਤਾਂ ਹੋਣਾ ਚਾਹੀਦਾ ਹੈ। ਤਰੀਕਾ ਬਣਾਉਣ ਲਈ ਜੇ ਕੋਈ ਇੱਕ ਬੰਦਾ ਕਹੇ ਵੀ ਮੈਂ ਹੀ ਕਰ ਲਾਂਗਾ, ਭਾਈ ਇਹ ਤਾਂ ਟੀਮ ਐਫਰਟ ਹੀ ਹੁੰਦਾ ਹੈ।
ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਟਿਕਟ ਵੰਡ ਤੋਂ ਖੁਸ਼ ਨੇ?
ਤਿੰਨ ਚਾਰ ਟਿਕਟਾਂ ਦੇ ਵਿੱਚ ਜ਼ਰੂਰ ਕੁਐਸਚਨ ਮਾਰਕ ਨੇ। ਜਦੋਂ ਐਡੀ ਫੈਸਲਾਕੁਨ ਲੜਾਈ ਚੱਲਦੀ ਹੋਵੇ, ਇੱਕ ਇੱਕ ਸੀਟ ਮੈਟਰ ਕਰਦੀ ਹੋਵੇ, ਉਦੋਂ ਇਹੋ ਜਿਹੀਆਂ ਗਲਤੀਆਂ ਹੋਣੀਆਂ ਨਹੀਂ ਸੀ ਚਾਹੀਦੀਆਂ।
ਤੁਹਾਡੇ ਪ੍ਰਧਾਨ ਜਾਂ ਉਹਨਾਂ ਦੇ ਪਰਿਵਾਰ ਬਠਿੰਡਿਓਂ ਲੜਦੇ ਤਾਂ ਕਲੀਅਰ ਕੱਟ ਸੀਟ ਸੀ। ਸਿੰਗਲਾ ਸਾਹਿਬ ਅਨੰਦਪੁਰ ਲਿਆਂਦੇ, ਸੰਗਰੂਰ ਇਸ ਤੋਂ ਬਿਹਤਰ ਕਰ ਸਕਦੇ ਸੀ ਉਹ। ਹੁਸ਼ਿਆਰਪੁਰ ਵਾਲੀ ਸੀਟ ਤੇ ਯਾਮਨੀ ਗੋਮਰ ਨੂੰ ਇਕੱਲਿਆਂ ਛੱਡਿਆ ਗਿਆ ਲਾਵਾਰਿਸ ਇੱਕ ਤਰੀਕੇ ਨਾਲ, ਉਹ ਜਿੱਤ ਸਕਦੇ ਸੀ।
ਜਦੋਂ ਤੁਸੀਂ ਐਂ ਹੀ ਸਾਰਿਆਂ ਨੂੰ 100-100 ਕਿਲੋਮੀਟਰ ਦੂਰ ਭਜਾ ਲਿਆ ਤੇ ਫਿਰ ਰਿਜ਼ਲਟ ਉਹੋ ਜਿਹੇ ਹੀ ਆਉਣੇ ਸੀਗੇ। ਹੁਣ ਇਹ ਕਿਉਂ ਭਜਾਇਆ ਗਿਆ, ਇਹਦੇ ਪਿੱਛੇ ਕੀ ਕਾਰਨ ਸੀਗੇ, ਇਹ ਕਾਰਨ ਤੇ ਵਾਕਈ ਡਿਸਕਸ਼ਨ ਦੀ ਜ਼ਰੂਰਤ ਹੈ ਅਗਰ ਕੋਈ ਕਰਨਾ ਚਾਹੇ।
ਜਦੋਂ ਬਠਿੰਡਾ ਸੀਟ ਅਨਾਉਂਸ ਹੁੰਦੀ ਆ, ਪ੍ਰਧਾਨ ਦਾ ਇਹ ਕਹਿਣਾ ਕਿ ਮੈਂ ਇੱਥੇ ਫਸ ਕੇ ਰਹਿ ਜਾਂਦਾ ਕਿਉਂਕਿ ਮੈਂ ਪੂਰੇ 13 ਹਲਕੇ ਦੇਖਣੇ ਨੇ, ਪਰ ਜਦੋਂ ਉਹ ਲੁਧਿਆਣੇ ਚਲੇ ਜਾਂਦੇ ਨੇ ਫਿਰ 13 ਹਲਕੇ ਕਿੱਧਰ ਜਾਂਦੇ ਨੇ?
ਐਤਕੀ ਇਹ ਵੀ ਕਮਜ਼ੋਰੀ ਰਹੀ ਹੈ ਕਾਂਗਰਸ ਪਾਰਟੀ ਦੀ ਵੀ ਸਭ ਨੇ ਇੰਡੀਵਿਜੂਅਲੀ ਲੜਾਈ ਲੜੀ, ਸਟੇਟ ਲੀਡਰਸ਼ਿਪ ਕੋਆਰਡੀਨੇਸ਼ਨ ਵਾਲੇ ਮਸਲੇ ਤੇ ਬਿਲਕੁਲ ਫੇਲ ਹੋ।
ਜਿਹੜੇ ਹਾਰ ਦੇ ਕਾਰਨ ਨੇ ਉਹ ਬੈਠ ਕੇ ਹਜੇ ਤੱਕ ਡਿਸਕਸ ਹੋਏ ਨੇ?
ਬਦਕਿਸਮਤੀ ਨਾਲ ਤੁਸੀਂ ਕਹਿ ਲਓ ਵੀ ਮੈਂ ਵਰਕਿੰਗ ਪ੍ਰੈਜ਼ੀਡੈਂਟ ਹੈਗਾ, ਮੇਰੇ ਕੋਲ ਕੋਈ ਇਹੋ ਜਿਹੀ ਤਾਕਤ ਨਹੀਂ ਹੈ ਵੀ ਮੈਂ ਕੋਈ ਮੀਟਿੰਗ ਬੁਲਾ ਕੇ ਤੇ ਇਹਦੇ ਤੇ ਚਿੰਤਨ ਵੱਲ ਨੂੰ ਚੱਲਾਂ।
ਜੇ ਤੁਸੀਂ ਵਾਪਸ ਕਾਰਜਕਾਰੀ ਪ੍ਰਧਾਨ ਨੂੰ ਪੁੱਛੋ ਤਾਂ ਕਾਰਜਕਾਰੀ ਪ੍ਰਧਾਨ ਕਾਗਜ਼ੀ ਪ੍ਰਧਾਨ ਹੀ ਹੁੰਦਾ ਭਾਈ, ਉਹਦੇ ਪੱਲੇ ਕੁਝ ਨਹੀਂ ਹੁੰਦਾ।
ਮੈਂ ਇੱਥੇ ਹੀ ਆਉਣ ਲੱਗਿਆ ਸੀ।
ਤੁਸੀਂ ਮੈਨੂੰ ਬਾਰ-ਬਾਰ ਕਾਰਜਕਾਰੀ ਪ੍ਰਧਾਨ ਕਹਿ ਕੇ।
ਸ਼ਹਿਰਾਂ ਦੇ ਵਿੱਚ ਦਿੱਕਤ ਕੀ ਆ? ਕਿਉਂ ਖੁੱਸ ਗਈ ਹਿੰਦੂ ਵੋਟ ਜਿਹੜੀ ਕਾਂਗਰਸ ਦੀ ਪੈਟ ਵੋਟ ਕਿਹਾ ਜਾਂਦਾ ਸੀ?
ਕਾਂਗਰਸ ਪਾਰਟੀ ਜਿਹੜੀ ਪਾਰਟੀ ਗਿਣੀ ਹੋਈ ਜਾਂਦੀ ਸੀ ਵੀ ਸ਼ਹਿਰੀ ਵੋਟਾਂ ਮਿਲਦੀਆਂ ਉਹਨੂੰ, ਦਲਿਤ ਵੋਟਾਂ ਮਿਲਦੀਆਂ ਉਹਨੂੰ, ਮੋਡਰੇਟ ਸਿੱਖ ਵੀ ਪਾਉਂਦਾ ਆ, ਤੇ ਉਹ ਪਾਰਟੀ ਕਿਤੇ ਨਾ ਕਿਤੇ ਆਪ ਹੀ ਆਪਣੇ ਆਪ ਨੂੰ ਹਿੰਦੂਆਂ ਤੋਂ ਅਲੱਗ ਕਰਨ ਲੱਗ।
ਤਾਂ ਮੈਂ ਲੁਧਿਆਣੇ ਤੋਂ ਆਉਂਦਾ, ਜਿਹੜੀ ਹੈ ਹੀ ਹਿੰਦੂ ਡੋਮੀਨੇਟਡ ਏਰੀਆ ਜਿਹਨੂੰ ਮੰਨ ਲਿਆ, ਕਿਉਂਕਿ ਬੀਜੇਪੀ ਤੁਸੀਂ ਸ਼ਹਿਰ ਦੇ ਵਿੱਚ ਹਾਲ ਦੇਖ ਲਿਆ।
ਹੁਣ ਮਨਾਇਆ ਲੋਕਾਂ ਨੇ। ਪਹਿਲਾਂ ਕਿਤੇ ਨਾ ਕਿਤੇ ਸਾਡੀ ਲੀਡਰਸ਼ਿਪ ਹੀ ਮੰਨਣ ਨੂੰ ਤਿਆਰ ਨਹੀਂ ਸੀ।
ਅਖੀਰ ਤੱਕ ਤੁਹਾਨੂੰ ਇਹ ਕਿਹਾ ਗਿਆ ਕਿ Ashu ਜੀ ਤੁਸੀਂ ਲੜੋਗੇ, Ashu ਜੀ ਤੁਸੀਂ ਲੜੋਗੇ, ਪਰ ਜਦੋਂ ਟਿਕਟ ਦੀ ਵਾਰੀ ਆਈ ਉਦੋਂ ਪ੍ਰਧਾਨ ਸਾਹਿਬ ਟਿਕਟ ਲੈ ਗਏ। ਮੈਂ ਇਹ ਕਹਿ ਲਾਂ ਕਿ ਪ੍ਰਧਾਨ ਆਪਣੇ ਯਾਰ ਦੀ ਟਿਕਟ ਖਾ ਕੇ ਭਰੋਸੇ 'ਚ ਲੈ ਕੇ
ਯਾਰ ਇੰਨੀ ਕੁਰਬਾਨੀ ਨਹੀਂ ਦੇ ਸਕਦਾ ਫਿਰ।
ਟਿਕਟ ਖਾਧੀ ਗਈ,
ਇੱਕ ਯਾਰ ਖਾਣ ਵਾਲੀ ਗੱਲ ਕਰੇ ਉਹਦਾ ਕਿਰਦਾਰ ਆ, ਮੇਰਾ ਕਿਰਦਾਰ ਆ ਵੀ ਖੁੱਲੇ ਦਿਲ ਨਾਲ ਉਹਦੀ ਮਦਦ ਕਰੇ।
ਵਿਸ਼ਵਾਸਘਾਤ ਹੋਇਆ Ashu ਦਾ।
ਮੈਨੂੰ ਤਾਂ ਖੁਸ਼ੀ ਹੈ ਬਈ ਅਗਰ ਦੋਸਤ ਉੱਥੋਂ ਆਇਆ ਸੀ ਤਾਂ ਦੋਸਤ ਜਿੱਤ ਕੇ ਖੁਸ਼ੀ ਮਨਾ ਰਿਹਾ। ਅੱਜ ਚਰਨਜੀਤ ਚੰਨੀ ਦਲਿਤ ਲੀਡਰ ਐਸਟੈਬਲਿਸ਼ਡ ਹੈ, ਉਹ ਆਪਣੀ ਕਮਿਊਨਿਟੀ 'ਚ ਕ੍ਰੈਡੀਬਲ ਲੀਡਰ ਬਣ ਗਿਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਜੇ Ashu ਨੂੰ ਮੌਕਾ ਮਿਲਦਾ ਤਾਂ Ashu ਵੀ ਬਣਦੇ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਲੋਕ ਸਭਾ ਚੋਣਾਂ ਤੋਂ ਬਾਅਦ ਪਾਰਟੀਆਂ ਆਪਣੇ ਪ੍ਰਦਰਸ਼ਨ ਤੇ ਕੋਈ ਚਿੰਤਨ ਕਰ ਰਹੀ ਆ, ਕੋਈ ਖੁਸ਼ ਹੋ ਰਿਹਾ ਤੇ ਕੋਈ ਦੁਚਿੱਤੀ ਦੇ ਵਿੱਚ ਆ। ਬੀਜੇਪੀ ਇਸ ਗੱਲ ਤੋਂ ਖੁਸ਼ ਆ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੀਤਾ ਪਹਿਲਾਂ ਦੇ ਨਾਲੋਂ। ਆਮ ਆਦਮੀ ਪਾਰਟੀ ਤੇ ਅਕਾਲੀ ਦਲ ਲਗਾਤਾਰ ਚਿੰਤਨ ਕਰ ਰਹੇ ਨੇ ਤੇ ਉੱਥੇ ਪਾਸੇ ਕਾਂਗਰਸ ਆ ਜਿਹੜੀ ਸਾਨੂੰ ਦੁਚਿੱਤੀ ਦੇ ਵਿੱਚ ਲੱਗਦੀ ਆ। ਕਾਂਗਰਸ ਦਾ ਇੱਕ ਧੜਾ ਜਿਹੜਾ ਬਹੁਤ ਖੁਸ਼ ਆ ਇਸ ਗੱਲ ਤੋਂ ਕਿ ਵਿਧਾਨ ਸਭਾ ਹਲਕਿਆਂ ਦੇ ਵਿੱਚ 37 ਜਾਂ 38 ਤੇ ਅਸੀਂ ਅੱਗੇ ਰਹਿੰਦੇ ਆ, ਪਰ ਅਸੀਂ 7 ਸੀਟਾਂ ਲੋਕ ਸਭਾ ਦੀਆਂ ਜਿੱਤ ਗਏ। ਤੇ ਇਹ ਵੀ ਕਹਿੰਦੇ ਨੇ ਉਹ ਕਿ ਕੋਈ ਗੱਲ ਨਹੀਂ, ਇਹਨਾਂ ਨੂੰ 2027 ਦੇ ਵਿੱਚ 70 ਤੇ ਲੈ ਜਾਂਗੇ। ਪਰ ਕੁਝ ਕੁ ਕਾਂਗਰਸ ਦੇ ਆਗੂ ਉਹ ਧੜਾ ਵੀ ਆ ਜਿਹੜੇ ਇਸ ਤੇ ਚਿੰਤਨ ਕਰ ਰਹੇ ਨੇ, ਜਿਹੜੇ ਕਹਿੰਦੇ ਨੇ ਕਿ ਇਹ ਸਾਡੇ ਲਈ ਚਿੰਤਾ ਦਾ ਵਿਸ਼ਾ, ਕਿਉਂਕਿ ਅਸੀਂ ਵਿਧਾਨ ਸਭਾ ਦੇ ਨਾਲੋਂ ਜਿੱਥੇ ਆਮ ਆਦਮੀ ਪਾਰਟੀ ਦਾ ਗ੍ਰਾਫ ਇੰਨਾ ਡਾਊਨ ਹੋਇਆ ਤਾਂ ਮੁੱਖ ਵਿਰੋਧੀ ਧਿਰ ਆਪਣਾ ਪ੍ਰਦਰਸ਼ਨ ਬਿਹਤਰ ਕਿਉਂ ਨਹੀਂ ਕਰ ਸਕੀ। ਉਹ ਕਹਿੰਦੇ 7 ਸੀਟਾਂ ਤੇ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ। ਇਸ ਤੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਤੇ ਸਾਬਕਾ ਵਜ਼ੀਰ bharat bhushan ashu ਜੀ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਮੈਂ ਇਹੀ ਪੁੱਛਾਂ ਕਿ ਕਾਰਜਕਾਰੀ ਪ੍ਰਧਾਨ ਤੁਸੀਂ ਕਾਂਗਰਸ ਦੇ ਹੋ, ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਕੀ ਸੋਚਦੇ ਨੇ ਕਾਂਗਰਸ ਦੇ ਇਹਨਾਂ ਚੋਣਾਂ ਦੇ ਵਿੱਚ ਪ੍ਰਦਰਸ਼ਨ ਤੇ?
ਜੇ ਤਾਂ ਪ੍ਰਦਰਸ਼ਨ ਸੀਟਾਂ ਵਾਈਜ਼ ਦੇਖਿਆ ਜਾਵੇ ਤਾਂ ਮੈਂ ਸਾਰੇ ਪਹਿਲਾਂ ਤਾਂ ਵਧਾਈ ਦੇਵਾਂਗਾ ਵਰਕਰਾਂ ਨੂੰ ਜਿਨ੍ਹਾਂ ਨੇ ਮਿਹਨਤ ਕਰੀ ਤੇ ਰਿਜ਼ਲਟ ਕੱਢਿਆ, 7 ਸੀਟਾਂ ਆਈਆਂ ਤੇ ਮਾਹੌਲ ਖੁਸ਼ੀ ਦਾ ਹੋਣਾ ਵੀ ਬਣਦਾ ਆ ਤੇ ਮੈਂ ਵਧਾਈ ਦੇਣਾ ਆ। ਤੇ ਦੂਸਰਾ, ਜਦੋਂ ਇਹਦੀ ਮਾਈਕਰੋ ਲੈਵਲ ਤੇ ਇਸ ਰਿਜ਼ਲਟ ਨੂੰ ਜਦੋਂ ਦੇਖਣ ਦੀ ਕੋਸ਼ਿਸ਼ ਕਰੀਦੀ ਹੈ ਨਾ, ਤਾਂ ਵਿੱਚ ਕੁਝ ਚਿੰਤਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਤੇ ਉਹਨਾਂ ਤੇ ਚਿੰਤਨ ਕਰਨ ਦੀ ਵੀ ਜ਼ਰੂਰਤ ਆ। ਮੈਂ ਇਹ ਸਮਝਦਾ ਵੀ ਅਗਰ ਅਸੀਂ 2024 ਨੂੰ ਹੀ ਪੈਮਾਨਾ ਮੰਨਣਾ ਆ ਤਾਂ ਫਿਰ ਖੁਸ਼ੀ ਵਾਲੀ ਕੋਈ ਗੱਲ ਨਹੀਂ। ਜੇ ਅਸੀਂ ਅੱਗੇ ਵਧਣਾ ਆ ਔਰ 2027 ਵੱਲ ਨੂੰ ਜਾਣਾ ਆ ਤਾਂ ਇਹਨਾਂ ਜਦੋਂ ਅਸੀਂ ਸ਼ਹਿਰਾਂ 'ਚੋਂ ਇੰਨੀ ਬੁਰੀ ਤਰ੍ਹਾਂ ਹਾਰੇ ਆ, ਇਨਕਲੂਡਿੰਗ ਮੇਰੀ ਸੀਟ ਵੀ ਹਾਰੀ ਹੈ, ਤਾਂ ਸਾਨੂੰ ਚਿੰਤਨ ਕਰਨ ਦੀ ਜ਼ਰੂਰਤ ਆ ਵੀ ਉਹਦੇ 'ਚ ਕਿੱਥੇ ਗਲਤੀ ਰਹਿ ਗਈ ਕਾਂਗਰਸ ਪਾਰਟੀ ਵੱਲੋਂ, ਉੱਥੇ ਚਿੰਤਨ ਕਰਨ ਦੀ ਜ਼ਰੂਰਤ ਹੈ।
ਚਿੰਤਨ ਇਸ ਕਰਕੇ ਕਿ ਸਭ ਤੋਂ ਪਹਿਲਾਂ ਆਪਾਂ ਟਿਕਟਾਂ ਤੇ ਆਉਂਦੇ ਹਾਂ। ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਟਿਕਟ ਵੰਡ ਤੋਂ ਖੁਸ਼ ਨੇ?
ਟਿਕਟ ਵੰਡ 'ਚ ਕਾਰਜਕਾਰੀ ਪ੍ਰਧਾਨ ਦਾ ਕੋਈ ਰੋਲ ਨਹੀਂ ਹੁੰਦਾ ਐਜ਼ ਸੱਚ। ਕਾਰਜਕਾਰੀ ਪ੍ਰਧਾਨ ਇਨਫੈਕਟ ਕਦੀ ਅਹੁਦਾ ਵੀ ਨਹੀਂ ਸੀ ਆਉਂਦਾ। ਆ ਪਿਛਲੇ ਕੁਝ ਟਾਈਮ ਤੋਂ, ਜੇ ਮੈਂ ਕਹਾਂ 2-4 ਸਾਲਾਂ ਤੋਂ ਨਾਲ ਵਰਕਿੰਗ ਪ੍ਰੈਜ਼ੀਡੈਂਟ ਲਾਉਣ ਲੱਗ ਗਏ, ਕਾਰਗੁਜ਼ਾਰੀ ਹੋ ਜਾਏ, ਇੱਕ ਦੀ ਜਗ੍ਹਾ ਦੋ ਬੰਦੇ ਕੰਮ ਕਰਨ ਲੱਗ ਜਾਣ। ਪਰ ਫਿਰ ਗੱਲ ਆ ਜਾਂਦੀ ਹੈ ਵੀ ਜਦੋਂ ਕੋ ਡਿਸੀਜਨਸ ਹੋਣੇ ਨੇ, ਜਦੋਂ ਮੇਨ ਡਿਸੀਜਨਸ ਹੋਣੇ ਨੇ, ਉਹਦੇ 'ਚ ਪ੍ਰਧਾਨ ਸਾਡਾ ਪ੍ਰਭਾਰੀ ਔਰ LOPO ਹੀ ਬਹਿੰਦੇ ਨੇ, ਨਾਲ ਕੋਈ ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਨਹੀਂ ਹੁੰਦੀ, ਕਿਸੇ ਬੰਦੇ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਤੇ ਕੀ ਡਿਸੀਜਨ ਹੁੰਦੇ ਆ ਉਹਨਾਂ ਨੇ ਆਪਣੇ ਲੈਵਲ ਤੇ ਲੈਣੇ ਆ। ਟਿਕਟ ਵੰਡ 'ਚ 3-4 ਟਿਕਟਾਂ ਦੇ ਵਿੱਚ ਜ਼ਰੂਰ ਕੁਐਸਚਨ ਮਾਰਕ ਨੇ, ਉਹ ਹਾਈ ਕਮਾਂਡ ਜਾਣਦੀ ਹੈ ਜਾਂ ਸਟੇਟ ਲੀਡਰਸ਼ਿਪ ਜਾਣਦੀ ਹੈ, ਉਹਦੇ 'ਚ ਮੈਂ ਬਿਲਕੁਲ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ ਜਦੋਂ ਕਿਤੇ ਪਲੇਟਫਾਰਮ ਮਿਲਿਆ ਪਾਰਟੀ ਦੇ ਅੰਦਰ, ਕਿਹਾ ਵੀ ਜਾਏਗਾ ਵੀ ਕਿੱਥੇ ਗਲਤੀਆਂ ਹੋਈਆਂ ਤੇ ਉਹਨੂੰ ਸੁਧਾਰ ਕਰਨ ਦੀ ਗੁੰਜਾਇਸ਼ ਹੈਗੀ ਤੇ ਅੱਗੇ ਤੋਂ ਕੁਝ ਸੁਧਾਰ ਕਰਕੇ ਰੱਖੀਏ ਤਾਂ ਕਿ ਰਿਜ਼ਲਟ ਹੋਰ ਬਿਹਤਰ ਹੋਣ। ਜਦੋਂ ਐਡੀ ਫੈਸਲਾਕੁਨ ਲੜਾਈ ਚੱਲਦੀ ਹੋਵੇ, ਇੱਕ ਇੱਕ ਸੀਟ ਮੈਟਰ ਕਰਦੀ ਹੋਵੇ, ਉਦੋਂ ਇਹੋ ਜਿਹੀਆਂ ਗਲਤੀਆਂ ਹੋਣੀਆਂ ਨਹੀਂ ਸੀ ਚਾਹੀਦੀਆਂ। ਕਿਸ ਕਰਕੇ ਹੋਈਆਂ, ਉਹਦੇ ਪਿੱਛੇ ਕਾਰਨ ਕੀ ਸੀ? ਅੱਜ ਰਿਜ਼ਲਟ ਜੋ ਮਰਜ਼ੀ ਆਏ ਹੋਣ, ਰਿਜ਼ਲਟ ਇਸ ਤੋਂ ਵੀ ਬੈਟਰ ਹੋ ਸਕਦੇ ਸੀਗੇ। ਇਹਨਾਂ ਚੀਜ਼ਾਂ ਤੇ ਕੁਝ ਨਜ਼ਰਸਾਨੀ ਦੀ ਜ਼ਰੂਰਤ ਜ਼ਰੂਰ ਹੈ।
ਇਹ 10 ਹੋ ਸਕਦੀਆਂ ਸੀ, 10 ਜਾਂ 11?
ਬਿਲਕੁਲ ਬਿਲਕੁਲ ਹੋ ਸਕਦੀਆਂ ਸੀ। ਅਸੀਂ ਜਦੋਂ ਉੱਥੇ ਮੀਟਿੰਗ ਹੋਈ ਤਾਂ ਮੈਂ ਕਿਹਾ ਸੀ ਵੀ 13-0 ਉਹ ਕਹਿ ਰਹੇ ਨੇ ਰੂਲਿੰਗ ਪਾਰਟੀ ਵਾਲੇ, 13-0 ਅਸੀਂ ਕਰ ਸਕਦੇ ਹਾਂ, ਇਹੋ ਜਿਹਾ ਮਾਹੌਲ ਹੈ ਜੇ ਥੋੜਾ ਜਿਹਾ ਢੰਗ ਨਾਲ ਆਪਾਂ ਟਿਕਟ ਡਿਸਟ੍ਰੀਬਿਊਸ਼ਨ ਕਰ ਲਈਏ।
ਤੁਸੀਂ Ashu ਜੀ ਗੱਲ ਕੀਤੀ ਸ਼ੁਰੂ ਤੋਂ ਸ਼ਹਿਰਾਂ ਦੇ ਵਿੱਚ ਕਿ ਕਾਂਗਰਸ ਬੁਰੇ ਤਰੀਕੇ ਹਾਰੀ ਆ, 29 ਸੀਟਾਂ ਨੇ ਇਹੋ ਜਿਹੀਆਂ ਜਿੱਥੇ ਕਾਂਗਰਸ ਤੀਜੇ ਨੰਬਰ ਤੇ ਗਈ ਆ। ਸ਼ਹਿਰਾਂ ਦੇ ਵਿੱਚ ਦਿੱਕਤ ਕੀ ਆ, ਕਿਉਂ ਖੁੱਸ ਗਈ ਹਿੰਦੂ ਵੋਟ ਜਿਹੜੀ ਕਾਂਗਰਸ ਦੀ ਪੈਟ ਵੋਟ ਕਿਹਾ ਜਾਂਦਾ ਸੀ?
ਇੱਕ ਨਾ ਫੋਕਸ ਹੀ ਘਟ ਗਿਆ ਪਾਰਟੀ ਦਾ। ਡੇ ਬਾਈ ਡੇ ਪਾਰਟੀ ਦੇ ਜਦੋਂ ਪਲੇਟਫਾਰਮ ਤੇ ਅੰਦਰ ਮੀਟਿੰਗਾਂ ਦੇ ਵਿੱਚ ਵੀ ਗੱਲ ਕਰੀਦੀ ਹੈ ਨਾ, ਤਾਂ ਕਿਤੇ ਨਾ ਕਿਤੇ ਅਣਦੇਖਾ ਕੀਤਾ ਜਾਂਦਾ ਹੈ। ਰਾਮ ਮੰਦਿਰ ਕਰਕੇ ਵੋਟ ਚਲੇਗੀ, ਰਾਮ ਮੰਦਿਰ ਕਰਕੇ। ਰਾਮ ਮੰਦਿਰ ਇੱਕ ਇਸ਼ੂ ਹੋ ਸਕਦਾ ਹੈ, ਪਰ ਬਹੁਤ ਟਾਈਮ ਤੋਂ ਜਿਹੜਾ ਪੰਜਾਬ ਦਾ ਹਿੰਦੂ ਇਹ ਦੇਖਦਾ ਆ ਰਿਹਾ ਸੀਗਾ ਵੀ ਕਿਆ ਕਾਂਗਰਸ ਪਾਰਟੀ, ਜਿਹੜੀ ਪਾਰਟੀ ਗਿਣੀ ਹੋਈ ਜਾਂਦੀ ਸੀ ਵੀ ਸ਼ਹਿਰੀ ਵੋਟਾਂ ਮਿਲਦੀਆਂ ਉਹਨੂੰ, ਦਲਿਤ ਵੋਟਾਂ ਮਿਲਦੀਆਂ ਉਹਨੂੰ, ਮੋਡਰੇਟ ਸਿੱਖ ਵੀ ਪਾਉਂਦਾ ਆ, ਤੇ ਉਹ ਪਾਰਟੀ ਕਿਤੇ ਨਾ ਕਿਤੇ ਆਪ ਹੀ ਆਪਣੇ ਆਪ ਨੂੰ ਹਿੰਦੂਆਂ ਤੋਂ ਅਲੱਗ ਕਰਨ ਲੱਗ ਗਈ। ਤੇ ਇਹਦੇ ਵਾਸਤੇ ਇੱਕ ਦੋ ਵਾਰੀ ਇਸ਼ੂ ਚੱਕੇ ਵੀ ਗਏ ਸੀਗੇ, ਲੀਡਰਸ਼ਿਪ ਨੇ ਬੋਲਿਆ ਵੀ ਸੀਗਾ ਵੀ ਆਪਾਂ ਨੂੰ ਸਾਰਿਆਂ ਬਾਰੇ ਇਕੱਠੇ ਸੋਚਣਾ ਚਾਹੀਦਾ। ਇੱਕ ਗੱਲ ਆ ਗਈ ਵੀ ਦਲਿਤਾਂ ਬਾਰੇ ਸੋਚੋ, ਦਲਿਤਾਂ ਬਾਰੇ ਸੋਚੋ, ਤੇ ਚੰਨੀ ਸਾਹਿਬ ਚੀਫ ਮਿਨਿਸਟਰ ਵੀ ਬਣੇ ਤੇ ਉਹਦਾ ਰਿਜ਼ਲਟ ਵੀ ਸਾਰਿਆਂ ਨੇ ਦੇਖਿਆ। ਉਹਦੇ ਵਿੱਚ ਆਪਣੇ ਆਪ 'ਚ ਪੜਚੋਲ ਕਰਨ ਦੀ ਜ਼ਰੂਰਤ ਹੈ ਵੀ ਕੀ ਕਮੀਆਂ ਰਹਿ ਗਈਆਂ ਉਦੋਂ। ਪਰ ਇੱਕ ਗੱਲ ਜ਼ਰੂਰ ਹੈ ਉਹਦੇ 'ਚ, ਉੱਥੇ ਜੋ ਮਰਜ਼ੀ ਕਮੀਆਂ ਰਹੀਆਂ ਹੋਣ, ਅੱਜ ਚਰਨਜੀਤ ਚੰਨੀ ਦਲਿਤ ਲੀਡਰ ਐਸਟੈਬਲਿਸ਼ਡ ਹੈ, ਉਹ ਆਪਣੀ ਕਮਿਊਨਿਟੀ 'ਚ ਕ੍ਰੈਡੀਬਲ ਲੀਡਰ ਬਣ ਗਿਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਉਹਦਾ ਰਿਜ਼ਲਟ ਜਿਹੜਾ ਜਲੰਧਰ ਸੀਟ ਨੇ ਦਿੱਤਾ ਆ, ਉਹ ਸਾਹਮਣੇ ਆ ਪ੍ਰਤੱਖ।
ਜੇ Ashu ਨੂੰ ਮੌਕਾ ਮਿਲਦਾ ਤਾਂ Ashu ਵੀ ਬਣਦੇ?
ਮੈਨੂੰ ਨਹੀਂ ਪਤਾ ਮੌਕਾ ਮਿਲਦਾ, ਮੈਂ ਹਾਈਪੋਥੈਟੀਕਲ ਗੱਲਾਂ ਵੱਲ ਨਹੀਂ ਜਾਂਦਾ। ਜਿਹੜੀਆਂ ਜ਼ਮੀਨ ਤੇ ਅੱਜ ਪਈਆਂ ਨੇ ਗੱਲਾਂ, ਉਹਦੇ ਤੋਂ ਤਾਂ ਤੁਸੀਂ ਕੁਛ ਨਾ ਕੁਛ ਇਨਫਰੈਂਸ ਡਰਾ ਕਰ ਸਕਦੇ ਹੋ, ਉਹਦੇ ਤੋਂ ਅੱਗੇ ਆਪਣੀ ਕੋਈ ਕਿਸ ਤਰੀਕੇ ਦੀ ਸਟ੍ਰੈਟਜੀ ਡਿਵੈਲਪ ਕਰ ਸਕਦੇ ਹੋ। ਇਹ ਤਾਂ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀ।
Ashu ਜੀ, ਤੁਸੀਂ ਅਯੋਧਿਆ ਦਾ ਮਸਲਾ ਕਿ ਰਾਮ ਮੰਦਿਰ ਕਰਕੇ ਵੋਟ ਪਈ ਹੈ, ਰੌਲਾ ਪਾਇਆ ਜਾਂਦਾ, ਪਰ ਇਹ ਤਾਂ ਮੁੱਢੋਂ ਹੀ ਨਕਾਰਤਾ, ਤਾਂ ਅਯੋਧਿਆ ਨੇ ਨਕਾਰਤਾ।
ਇਹੀ ਚੀਜ਼ਾਂ ਦੇਖਣ ਵਾਲੀ ਬਈ, ਜਿਹੜੀ ਅੱਜ ਚੀਜ਼ ਮੁਲਕ ਦੇ ਬਾਕੀ ਹਿੱਸੇ 'ਚ ਹਿੰਦੂ ਨਕਾਰ ਰਿਹਾ ਹੈ, ਉਹ ਪੰਜਾਬ ਦਾ ਹਿੰਦੂ ਉਹਨੂੰ ਆਪਟ ਕਰ ਰਿਹਾ। ਜੇ ਤੁਸੀਂ ਦੇਖੋ ਤਾਂ ਇੱਥੇ ਲੜਾਈ ਬੜੀ ਕਲੀਅਰ ਸੀ ਸਾਹਿਬ, ਇੱਕ ਮਤਲਬ ਪ੍ਰੋ ਮੋਦੀ, ਐਂਟੀ ਮੋਦੀ, ਜਾਂ ਕਹਿ ਲਓ ਮੋਦੀ ਵਰਸਸ ਰਾਹੁਲ ਗਾਂਧੀ। ਤੇ ਇੱਥੇ ਦੇ ਲੋਕ ਪੰਜਾਬ ਦੇ ਬਾਈ ਐਂਡ ਲਾਰਜ ਰਾਹੁਲ ਨੂੰ ਪਸੰਦ ਕਰ ਰਹੇ ਆ, ਜੋ ਰਿਜ਼ਲਟ ਆਏ ਨੇ, ਮੋਦੀ ਨੂੰ ਨਕਾਰ ਰਹੇ ਆ। ਯਾਨੀ ਮੋਦੀ ਨੂੰ ਰੋਕਣ ਵਾਸਤੇ ਉਹਨਾਂ ਨੇ ਜਿਸ ਤਰੀਕੇ ਦਾ ਜ਼ੋਰ ਲਗਾਇਆ ਤੇ ਉਹਨਾਂ ਨੇ 7 ਸੀਟਾਂ ਜਿਤਾਤੀਆਂ। ਹੋਰ ਸੀਟਾਂ ਤੇ ਉਹਨਾਂ ਨੂੰ ਜਾਪਿਆ ਵੀ ਕੈਂਡੀਡੇਟ ਠੀਕ ਨਹੀਂ ਹੈ ਕਾਂਗਰਸ ਦੇ, ਤਾਂ ਪਿੱਛੇ ਰਹਿ ਗਏ। ਜੇ ਕਾਂਗਰਸ ਦੇ ਕੈਂਡੀਡੇਟ ਉੱਥੇ ਵੀ ਤਗੜੇ ਹੁੰਦੇ, ਕਾਂਗਰਸ ਦਾ ਵੋਟ ਬੈਂਕ ਵੀ ਇਨਕਰੀਜ਼ ਕਰਦਾ, ਕਾਂਗਰਸ ਦਾ ਰਿਜ਼ਲਟ ਵੀ ਬੈਟਰ ਹੁੰਦਾ, ਸੀਟਾਂ ਵੀ ਅਸੀਂ ਜ਼ਿਆਦਾ ਜਿੱਤਦੇ ਤੇ ਆਉਣ ਵਾਲੇ ਟਾਈਮ ਲਈ ਸਾਡਾ ਮੁੱਢ ਵੀ ਚੰਗਾ ਬੰਨਿਆ ਜਾਂਦਾ। ਕਈ ਚੀਜ਼ਾਂ ਸੁਧਰਨੀਆਂ ਸੀਗੀਆਂ। ਫਿਰ ਅਸੀਂ ਕਹਿ ਦਈਏ ਵੀ ਉੱਥੇ ਜੇ ਗਲਤੀ ਹੈ, ਅਗਰ ਹਾਈ ਕਮਾਂਡ ਦੇ ਫੈਸਲੇ ਗਲਤ ਹੈ, ਮੈਂ ਉਹਦੇ ਤੇ ਕਮੈਂਟ ਕਰਨ ਵਾਲਾ ਕੋਈ ਨਹੀਂ ਹੈ। ਉਹਨੂੰ ਥੱਲੋਂ ਫੀਡਬੈਕ ਕਿਹੋ ਜਿਹੀ ਮਿਲੀ, ਉਹੋ ਜਿਹੀ ਫੀਡਬੈਕ ਤੇ ਉਹਨਾਂ ਨੇ ਫੈਸਲੇ ਕਰ ਲਏ। ਤੇ ਹੁਣ ਇਹ ਫੈਸਲੇ ਤਾਂ ਹੋਏ ਨੇ ਸਾਹਿਬ, ਉਹਦੇ ਤੇ 7 ਸੀਟਾਂ ਤੇ ਖੁਸ਼ੀ ਕਰਨੀ ਹੈ ਤਾਂ ਮੈਂ ਬਹੁਤ ਖੁਸ਼ ਹਾਂ। ਸਾਨੂੰ 7 ਤੋਂ ਜ਼ਿਆਦਾ ਆਣੀਆਂ ਚਾਹੀਦੀਆਂ ਸੀ, ਇਸ ਕਰਕੇ ਮੈਨੂੰ ਚਿੰਤਨ ਕਰਨਾ ਚਾਹੀਦਾ ਤਾਂ ਮੈਂ ਉਹਦੇ ਪੱਖ 'ਚ ਹਾਂ ਵੀ ਕਰਨਾ ਚਾਹੀਦਾ।
ਜੇ ਤੁਹਾਡੇ ਪ੍ਰਧਾਨ ਜਾਂ ਉਹਨਾਂ ਦੇ ਪਰਿਵਾਰ ਬਠਿੰਡਿਓਂ ਲੜਦੇ ਤਾਂ ਕਲੀਅਰ ਕੱਟ ਸੀਟ ਸੀ। ਸਿੰਗਲਾ ਸਾਹਿਬ ਅਨੰਦਪੁਰ ਲਿਆਂਦੇ, ਸੰਗਰੂਰ ਇਸ ਤੋਂ ਬਿਹਤਰ ਕਰ ਸਕਦੇ ਸੀ ਉਹ। ਹੁਸ਼ਿਆਰਪੁਰ ਵਾਲੀ ਸੀਟ ਤੇ ਯਾਮਨੀ ਗੁਮਰ ਨੂੰ ਕੱਲਿਆਂ ਛੱਡਿਆ ਗਿਆ ਲਾਵਾਰਿਸ ਇੱਕ ਤਰੀਕੇ ਨਾਲ, ਉਹ ਜਿੱਤ ਸਕਦੇ ਸੀ।
ਸਰ, ਕਿਸੇ ਲੀਡਰ ਦੀ ਨਾ ਕੋਈ ਨੈਚੁਰਲ ਗਰਾਊਂਡ ਹੁੰਦੀ ਹੈ। ਤੁਸੀਂ ਕਿਤੇ ਪੌਦਾ ਵੀ ਆਪਣੀ ਨੈਚੁਰਲ ਗਰਾਊਂਡ ਤੇ ਲਗਾਓਗੇ ਤਾਂ ਉਹ ਜ਼ਿਆਦਾ ਫਲੇਗਾ। ਅਸੀਂ ਕੋਈ ਸਪੋਰਟਸਮੈਨ ਖੇਡਣ ਜਾਂਦੇ ਆ ਵੀ ਮੇਰੇ ਗਰਾਊਂਡ ਤੇ ਆ ਬਈ, ਹਰੇਕ ਨੂੰ ਥੋੜਾ ਜਿਹਾ ਉਹਦਾ ਐਡਵਾਂਟੇਜ ਹੁੰਦਾ ਹੀ ਹੈ। ਜਦੋਂ ਤੁਸੀਂ ਐ ਹੀ ਸਾਰਿਆਂ ਨੂੰ 100-100 ਕਿਲੋਮੀਟਰ ਦੂਰ ਭਜਾ ਲਿਆ ਤੇ ਫਿਰ ਰਿਜ਼ਲਟ ਉਹੋ ਜਿਹੇ ਹੀ ਆਉਣੇ ਸੀਗੇ। ਹੁਣ ਇਹ ਕਿਉਂ ਭਜਾਇਆ ਗਿਆ, ਇਹਦੇ ਪਿੱਛੇ ਕੀ ਕਾਰਨ ਸੀਗੇ, ਇਹ ਕਾਰਨ ਤੇ ਵਾਕਈ ਡਿਸਕਸ਼ਨ ਦੀ ਜ਼ਰੂਰਤ ਹੈ ਅਗਰ ਕੋਈ ਕਰਨਾ ਚਾਹੇ।
ਹਜੇ ਤੱਕ ਇਹ ਸਾਰੇ ਜਿਹੜੇ ਹਾਰ ਦੇ ਕਾਰਨ ਨੇ, ਚਲੋ ਜਿੱਤਿਆਂ ਦੀ ਤੁਸੀਂ ਕਹਿੰਦੇ ਹੋ ਕਿ ਖੁਸ਼ੀ ਅਲੱਗ ਆ, ਜਿਹੜੇ ਹਾਰ ਦੇ ਕਾਰਨ ਨੇ ਉਹ ਬੈਠ ਕੇ ਹਜੇ ਤੱਕ ਡਿਸਕਸ ਹੋਏ ਨਹੀਂ।
ਹਲੇ ਸਾਰੇ ਨਾ ਖੁਸ਼ੀ ਦੇ ਮੋਡ 'ਚ ਨੇ। ਇਹੋ ਜਿਹਾ ਰਿਜ਼ਲਟ ਮਿਲਿਆ ਹੈ ਬਈ ਜਿਹੜੇ ਸਰਕਾਰ ਬਣਾਏ ਹੈ ਸੈਂਟਰ 'ਚ, ਉਹ ਥੋੜ੍ਹੇ ਜਿਹੇ ਦੁਖੀ ਹੋ ਕੇ ਸਰਕਾਰ ਬਣਾ ਰਹੇ ਨੇ ਤੇ ਜਿਨ੍ਹਾਂ ਦੀ ਨਹੀਂ ਬਣੀ ਉਹ ਖੁਸ਼ ਬਹੁਤ ਨੇ। ਇਹੋ ਜਿਹਾ ਮਾਹੌਲ ਹੈ। ਸੋ ਸਾਡੇ ਲੁਧਿਆਣੇ ਜੇ ਤੁਸੀਂ ਗੱਲ ਕਰ ਲਓ ਤਾਂ ਜਿਹੜੇ ਜਿੱਤੇ ਨੇ ਉਹ ਤਾਂ ਖੁਸ਼ ਹੈ ਹੀ ਹੈ, ਜਿਹੜੇ ਹਾਰੇ ਨੇ ਉਹ ਮੰਤਰੀ ਬਣ ਗਏ, ਉਹ ਅਲੱਗ ਤੋਂ ਖੁਸ਼ ਨੇ। ਉਧਰ ਵੀ ਆਤਿਸ਼ਬਾਜ਼ੀ ਚੱਲੀ ਜਾਂਦੀ ਹੈ, ਇੱਧਰ ਵੀ ਆਤਿਸ਼ਬਾਜ਼ੀ ਚੱਲੀ। ਸੋ ਕਹਾਣੀ ਇਹ ਹੈ ਗੱਲ ਦੀ ਵੀ ਪ੍ਰਮਾਤਮਾ ਨੇ ਵੀ ਐਤਕੀ ਕੁਦਰਤ ਨੇ ਵੀ ਆਪਣਾ ਕੋਈ ਰੂਪ ਦਿਖਾਇਆ ਹੈ। ਪਰ ਸਹੀ ਗੱਲ ਹੈ, ਆਪਾਂ ਜਦੋਂ ਰੀਅਲ ਪੋਲਿਟਿਕਸ ਵੱਲ ਆਉਂਦੇ ਹਾਂ, ਜਿੰਨੀ ਜਲਦੀ ਚਿੰਤਨ ਹੋਵੇ ਉਨਾ ਚੰਗਾ ਆ, ਜਿੰਨੀ ਜਲਦੀ ਡਿਸਕਸ਼ਨ ਹੋਵੇ ਉਨਾ ਚੰਗਾ ਆ। ਪਰ ਬਦਕਿਸਮਤੀ ਨਾਲ ਤੁਸੀਂ ਕਹਿ ਲਓ ਵੀ ਮੈਂ ਵਰਕਿੰਗ ਪ੍ਰੈਜ਼ੀਡੈਂਟ ਹੈਗਾ, ਮੇਰੇ ਕੋਲ ਕੋਈ ਇਹੋ ਜਿਹੀ ਤਾਕਤ ਨਹੀਂ ਹੈ ਵੀ ਮੈਂ ਕੋਈ ਮੀਟਿੰਗ ਬੁਲਾ ਕੇ ਤੇ ਇਹਦੇ ਤੇ ਚਿੰਤਨ ਵੱਲ ਨੂੰ ਚੱਲਾਂ। ਵੈਸੇ ਵੀ ਮੈਂ ਸੋਚਦਾ ਹਲੇ ਹੋਰ ਉਹਨਾਂ ਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ, ਜਿੱਤੇ ਹੈ, ਧੰਨਵਾਦੀ ਦੌਰੇ ਚੱਲਦੇ ਪਏ ਹੈ, ਉਹਨਾਂ ਨੂੰ ਜਾਣਾ ਚਾਹੀਦਾ। ਪਰ ਜਿੰਨੀ ਜਲਦੀ ਬੈਠ ਕੇ ਆਪਣੀ ਸਟ੍ਰੈਟਜੀ ਤਿਆਰ ਕਰ ਲੈਣਗੇ ਓਨਾ ਹੀ ਬਿਹਤਰ ਰਹੇਗਾ।
ਤੁਸੀਂ ਗੱਲ ਆਪਾਂ ਸ਼ੁਰੂ ਕੀਤੀ ਸੀ ਕਿ ਹਿੰਦੂ ਵੋਟ ਬੈਂਕ ਤੋਂ ਕਿ ਅਸੀਂ ਉਹ ਨਹੀਂ ਕੈਚ ਕਰ ਪਾਏ, ਦੁਬਾਰਾ ਆਪਣੇ ਨਾਲ ਜੋੜ ਪਾਏ, ਜਾਂ ਜਿਹੜਾ 2022 ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਨਾਲ ਚਲਾ ਗਿਆ ਸੀ, 24 ਦੇ ਵਿੱਚ ਉਹ ਬੀਜੇਪੀ ਦੇ ਨਾਲ ਆ ਗਿਆ ਤੇ ਕਾਂਗਰਸ ਉਹਨੂੰ ਦੁਬਾਰਾ ਲਿਆਉਣ ਤੋਂ ਨਾਕਾਮ ਰਹੀ ਆ। ਪਰ ਜਿਹੜੀ ਆਪਾਂ ਗੱਲ ਕਰਦੇ ਸੀ Ashu ਜੀ ਕਿ ਜਿਹੜਾ ਹਿੰਦੂ ਵੋਟ ਬੈਂਕ ਆ, ਪੂਰੇ ਦੇਸ਼ ਦਾ ਜਿਹੜਾ ਹਿੰਦੂ ਆ ਉਹ ਧਰਮ ਦੀ ਸਿਆਸਤ ਤੇ ਚੱਲਦਾ, ਪਰ ਪੰਜਾਬ ਦੇ ਹਿੰਦੂ ਨੇ ਹਰ ਵਾਰੀ ਉਹਨੂੰ ਨਕਾਰਿਆ, ਤਾਂ ਇਸ ਵਾਰ ਪੰਜਾਬ ਦਾ ਹਿੰਦੂ ਵੀ ਉਸ ਵਹਿਣ ਦੇ ਵਿੱਚ ਵਹਿਆ।
ਮੈਂ ਤੁਹਾਨੂੰ ਫਿਰ ਕਹਿ ਰਿਹਾ ਵੀ ਇਹ ਸਾਨੂੰ ਸੋਚਣ ਦੀ ਗੱਲ ਆ। ਅਗਰ ਅਸੀਂ 7 ਸੀਟਾਂ ਜਿੱਤੀਆਂ ਨਾ ਸਾਹਿਬ, ਜੇ ਤੁਸੀਂ ਐਨਡੀਏ ਜਾਂ ਕਾਂਗਰਸ ਪਾਰਟੀ ਦੀ ਪਰਫਾਰਮੈਂਸ ਨੈਸ਼ਨਲ ਲੈਵਲ ਤੇ ਦੇਖ ਲਓ ਨਾ, ਤਾਂ ਕਿਤੇ ਵੀ ਉਹਨਾਂ ਦਾ ਵੋਟ ਸ਼ੇਅਰ ਡਿੱਗਿਆ ਨਹੀਂ ਕਿਸੇ ਵੀ ਸਟੇਟ 'ਚ। ਹਾਂ, ਮੱਧ ਪ੍ਰਦੇਸ਼ 'ਚ 1-2% ਘਟਿਆ ਜ਼ਰੂਰ ਹੈ ਵੋਟ ਸ਼ੇਅਰ, ਪਰ ਸਾਡੀ ਬਦਕਿਸਮਤੀ, ਅਸੀਂ 7 ਸੀਟਾਂ ਤਾਂ ਜਿੱਤ ਗਏ, ਪਰ ਸਾਡਾ ਵੋਟ ਸ਼ੇਅਰ 13-14% ਡਾਊਨ ਆ ਗਿਆ ਸਾਹਿਬ, ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਆ। ਅਗਲੀ ਵਾਰ ਹੁਣ ਤੁਸੀਂ ਆਪ ਹੀ ਦੱਸਿਆ ਵੀ 38 ਸੀਟਾਂ ਤੇ ਤੁਸੀਂ ਪਹਿਲੇ ਨੰਬਰ ਤੇ ਹੋ, 40-42 ਤੇ ਤੁਸੀਂ ਦੂਸਰੇ ਤੇ ਹੋ, 29 ਤੇ ਤੀਸਰੇ ਤੇ ਹੋ ਤੇ 9 ਸੀਟਾਂ ਤੇ ਚੌਥੇ ਤੇ ਵੀ ਹੋ।
9 ਸੀਟਾਂ ਤੇ ਚੌਥੇ ਤੇ ਵੀ ਹੋ, ਜਿਹਦੇ ਵਿੱਚ 4 ਤਾਂ ਫਰੀਦਕੋਟ ਹਲਕੇ ਦੇ ਵਿੱਚ ਹੀ ਹੋ।
ਸਾਹਿਬ, ਮੈਂ ਤੁਹਾਨੂੰ ਇਹੀ ਦੱਸਣ ਲੱਗਿਆ, ਤੀਜੇ ਨੰਬਰ ਤੇ ਰਹੇ ਅਸੀਂ ਮੁਕਤਸਰ ਦੇ ਡਿਸਟ੍ਰਿਕਟ ਦੇ ਸਾਰਿਆਂ ਚੋਂ ਤੀਜੇ ਨੰਬਰ ਤੇ ਆ। ਹੁਣ ਇਹਦਾ ਕਿੱਦਾਂ ਹੋਏਗਾ, ਅੱਗੇ ਕਿਵੇਂ ਚੱਲਣਾ ਆ, ਜਿੱਥੇ ਡੈਮੇਜ ਹੋਇਆ ਉਹਨੂੰ ਕਿਸ ਤਰੀਕੇ ਡੈਮੇਜ ਰਿਪੇਅਰ ਕਰਨਾ ਜਾਂ ਕੰਟਰੋਲ ਕਰਨਾ ਆ, ਜਾਂ ਉੱਥੋਂ ਅਸੀਂ ਕਿਸ ਤਰੀਕੇ ਆਪਣੀ ਸਟ੍ਰੈਟਜੀ ਬਣਾ ਕੇ ਪਾਰਟੀ ਨੂੰ ਵਾਪਸ ਉਸੇ ਹੀ ਲੈਵਲ ਤੇ ਲੈ ਕੇ ਜਾਣਾ ਜਿੱਥੇ ਅਸੀਂ 2019 ਚ ਸੀਗੇ। ਸਰ, ਕੰਪੈਰੀਜ਼ਨ ਚੱਲਦੇ ਹੈ ਨੈਸ਼ਨਲ ਲੈਵਲ ਤੇ। ਹਿੰਦੁਸਤਾਨ ਦੀ ਡੈਮੋਕ੍ਰੇਸੀ ਬੜੀ ਮੈਚਿਓਰ, ਪੰਜਾਬ ਦੀ ਮੈਂ ਖਾਸ ਤੌਰ ਤੇ ਕਹਾਂਗਾ, ਬੜੀ ਮੈਚਿਓਰਿਟੀ ਨਾਲ ਐਕਟ ਕਰਿਆ ਵੋਟਰ ਨੇ। ਉਹਨਾਂ ਨੇ ਬਿਲਕੁਲ ਨੈਸ਼ਨਲ ਲੈਵਲ ਤੇ ਆਪਣੇ ਇਸ਼ੂਜ਼, ਅਗਰ ਹਿੰਦੂ ਵੋਟਰ ਜਾ ਰਿਹਾ ਸੀਗਾ ਤਾਂ ਪੰਜਾਬ ਦਾ ਬਾਕੀ ਵੋਟਰ ਵੀ ਨੈਸ਼ਨਲ ਲੈਵਲ ਤੇ ਵੋਟ ਕਰ ਰਿਹਾ ਸੀਗਾ। ਉਹਨਾਂ ਨੇ ਜਦ ਹੀ ਰਾਹੁਲ ਗਾਂਧੀ ਜੀ ਦੀ ਫੇਵਰ ਦੇ ਵਿੱਚ ਵੋਟ ਕਰਨੀ ਸ਼ੁਰੂ ਕਰ ਦਿੱਤੀ, ਜੇ ਕੁਝ ਇੱਕ ਸੈਕਸ਼ਨ ਮੋਦੀ, ਪ੍ਰੋ ਮੋਦੀ ਹੋ ਕੇ ਚੱਲ ਰਿਹਾ ਸੀਗਾ। ਸਾਹਿਬ, ਅਗਰ ਤੁਸੀਂ ਮਤਲਬ ਨੈਸ਼ਨਲ ਲੈਵਲ ਦੀਆਂ ਗੱਲਾਂ ਕਰਦੇ ਆ ਤਾਂ ਸਾਡੇ ਅੰਕੜੇ ਵੀ ਫਿਰ 2019 ਵਾਲੇ ਚਾਹੀਦੇ ਆ। ਫਿਰ 22 ਨਾਲ ਕੰਪੇਅਰ ਨਾ ਕਰੀਏ ਅਸੀਂ ਵੀ ਅਸੀਂ 22 ਚੋਂ 24 ਤੋਂ 26 ਤੇ 2% ਵੱਧ ਗਏ ਕਿ 3% ਵੱਧ ਗਏ। ਅਸੀਂ 2019 ਨਾਲ ਕਿਉਂ ਨਾ ਕੰਪੇਅਰ ਕਰੀਏ ਵੀ ਅਸੀਂ 40 ਤੋਂ 26 ਤੇ ਆ ਗਏ? ਜਦ ਇਲੈਕਸ਼ਨ ਹੀ ਨੈਸ਼ਨਲ ਹੈ, ਜਦੋਂ 22 ਦਾ 27 ਨਾਲ ਕੰਪੈਰੀਜ਼ਨ ਹੋਏਗਾ ਜਾਂ 22 ਦਾ 17 ਨਾਲ ਕੰਪੈਰੀਜ਼ਨ, ਉਹ ਤਾਂ ਜੱਚਦਾ ਆ। ਸਰ, ਪੰਜਾਬ ਦੀ ਡੈਮੋਕ੍ਰੇਸੀ ਮੈਂ ਇਹ ਮੰਨਦਾ ਆ, ਬੜੀ ਸਿਆਣਪ ਨਾਲ ਵੋਟਰ ਨੇ ਵੋਟ ਕਰੀ ਹੈ ਤੇ ਉਹਦਾ ਨਤੀਜਾ ਇਹ ਸਾਹਮਣੇ ਹੈ। ਜੇ ਇੱਕ ਸੈਕਸ਼ਨ ਪੋਲਰਾਈਜ਼ ਹੋਇਆ ਤਾਂ ਦੂਸਰਾ ਸੈਕਸ਼ਨ ਵੀ ਕਾਊਂਟਰ ਪੋਲਰਾਈਜੇਸ਼ਨ ਸੀ।
Ashu ਜੀ, ਵੋਟਰ ਤੇ ਸਿਆਣਪ ਕਰਦਾ, ਪਰ ਪਾਰਟੀਆਂ ਨਹੀਂ ਨਾ ਦਿਖਾਉਂਦੀਆਂ, ਇਹ ਮੰਨਦੇ ਹੋ?
ਇਸੇ ਹੀ ਗੱਲ ਤੇ ਹੈ, ਅਗਰ ਤੁਸੀਂ ਅੱਜ ਦਾ ਤਾਰੀਖ 'ਚ ਜਿੱਦਾਂ ਦੀ ਪੋਲਿਟਿਕਸ ਚੁਣੀ ਹੈ ਪੰਜਾਬ ਨੇ, ਆਪਣੇ ਵੱਲੋਂ ਤਾਂ ਸਿਆਣਪ ਕਰਕੇ ਇੱਕ ਬਦਲ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਬਦਲ ਪ੍ਰੋਪਰਲੀ ਐਕਟ ਨਹੀਂ ਕਰ ਪਾ ਰਿਹਾ ਜਾਂ ਫੇਲ ਹੋ ਰਿਹਾ, ਉਹਦੇ 'ਚ ਲੋਕ ਇੰਤਜ਼ਾਰ ਕਰਨਗੇ ਹੁਣ ਵਾਪਸੀ ਉਸ ਵਕਤ ਦਾ ਜਦੋਂ ਉਸ ਇਲੈਕਸ਼ਨ ਦੇ ਰਿਜ਼ਲਟਾਂ ਦਾ ਉਹਨਾਂ ਨੇ ਅਵਲੋਕਨ ਕਰਕੇ ਤੇ ਰਿਜ਼ਲਟ ਦੇਣਾ ਆ, ਫਿਰ ਕਿਹੜੀ ਪਾਰਟੀ ਨੂੰ ਚੁਣਦੇ ਆ ਤੇ ਕਿਹਨੂੰ ਮੌਕਾ ਦਿੰਦੇ ਆ, ਲੋਕਾਂ ਤੇ ਛੱਡੀਏ।
ਉਹਦੇ ਤੋਂ ਲੋਕ ਕੀ ਕਰ ਸਕਦੇ ਨੇ?
ਪਰ ਅੱਜ ਦੀ ਤਾਰੀਖ 'ਚ ਜੋ ਸਾਡਾ ਫਰਜ਼ ਬਣਦਾ ਬਈ ਅਸੀਂ ਇੰਨੇ ਡਾਊਨ ਆਏ, ਅਗਰ ਅਸੀਂ 19 ਦੇ ਕੰਪੈਰੀਜ਼ਨ ਨਾਲ ਕਰਦੇ ਆ, ਚਲੋ 22 ਦੇ ਨਾਲ ਵੀ ਕੰਪੈਰੀਜ਼ਨ ਕਰ ਲਈਏ ਅਸੀਂ, ਜਿੱਥੇ ਸਾਨੂੰ ਜਾਣਾ ਚਾਹੀਦਾ ਸੀ ਵੀ ਇੱਕ ਪਾਰਟੀ 42 ਤੋਂ 26 ਤੇ ਪਹੁੰਚ ਗਈ, ਸਾਡਾ ਉਹਦੇ 'ਚ ਸ਼ੇਅਰ ਹੀ ਨਹੀਂ।
ਜੇ ਅਸੀਂ ਇਹ ਕਹਿੰਦੇ ਆ ਵੀ ਅਸੀਂ 26 ਤੇ 7 ਸੀਟਾਂ ਜਿੱਤ ਲਈਆਂ, ਤਾਂ ਸਾਰੇ ਕਾਊਂਟਰ ਪੋਲਰਾਈਜੇਸ਼ਨ ਦੀਆਂ। ਇਹ ਉਹ ਪਾਰਟੀਆਂ ਦੇ ਬੰਦੇ ਵੀ ਹੈ ਜਿਨ੍ਹਾਂ ਨੇ ਰਾਹੁਲ ਗਾਂਧੀ ਨੂੰ ਪਸੰਦ ਕੀਤਾ, ਰਾਹੁਲ ਗਾਂਧੀ ਦੀ ਵਰਕਿੰਗ ਨੂੰ ਪਸੰਦ ਕੀਤਾ, ਚਾਹੇ ਉਹ ਇੱਥੇ ਆ ਕੇ ਦਰਬਾਰ ਸਾਹਿਬ 'ਚ ਸੇਵਾ ਕਰਕੇ ਬਗੈਰ ਪੋਲੀਟੀਕਲੀ ਕਿਸੇ ਮੋਟਿਵ ਤੇ ਕਰਕੇ ਗਏ, ਜਾਂ ਉਹਨਾਂ ਦੀ ਕੋਈ ਜਿਹੜੇ ਫਾਰਮਰ ਇਸ਼ੂਜ਼ ਤੇ ਅਪਰੋਚ ਸੀਗੀ, ਚਾਹੇ ਉਹਨਾਂ ਨੇ MSP ਦੀ ਗੱਲ ਕਰੀ, ਬੀਬੀਆਂ ਲਈ ਗੱਲਾਂ ਕਰੀਆਂ, ਜਿਹੜੀ ਉਹਨਾਂ ਦੀ ਹਾਂ ਅਗਨੀਵੀਰ ਦੀ ਗੱਲ ਕਰੀ, ਸਾਰੀਆਂ ਗੱਲਾਂ ਉਹਨਾਂ ਦੀ ਆਪ ਦੀ ਸੋਚ ਤੇ ਵੀ ਵੋਟ ਗਈ ਹੈ ਸਾਹਿਬ।
ਅਗਨੀਵੀਰ ਦੀ ਵੱਡੀ ਜਿਹੜੀ ਉਹਨਾਂ ਨੇ ਸਭ ਤੋਂ ਵੱਡੀ
ਉਹਨੂੰ ਇਹ ਨਾ ਸਮਝੇ ਵੀ ਉਹ ਕਾਂਗਰਸ ਪਾਰਟੀ ਦੀ ਵੋਟ ਹੋ ਗਈ। ਉਦੋਂ ਜਦੋਂ 2027 ਦੇ ਵਿੱਚ ਤੁਸੀਂ ਜਾਣਾ ਆ ਤਾਂ ਤੁਹਾਨੂੰ ਆਪਣੇ ਆਪ ਦਾ ਕਿਰਦਾਰ ਲੈ ਕੇ ਜਾਣਾ ਪਏਗਾ।
ਉਹੀ ਹੈ ਨਾ, ਜਾਂ ਤਾਂ ਫਿਰ ਤੁਸੀਂ 24 ਨੂੰ 19 ਨਾਲ ਕੰਪੇਅਰ ਕਰੋ, ਫਿਰ ਤੁਸੀਂ 24 ਨੂੰ 27 ਨਾਲ ਨਾ ਕਰੋ, ਜੇ 27 ਨੂੰ ਕਰਨਾ ਤਾਂ 2022 ਨਾਲ ਕਰੋ।
ਬਾਈ ਨਾਲ ਕਰੋ। ਸਰ, ਇਹੀ ਗੱਲਾਂ ਆ ਵੀ ਜੇ ਅਸੀਂ 2019 ਨਾਲ ਆਪਣੇ ਆਪ ਨੂੰ ਕੰਪੇਅਰ ਕਰੀਏ, ਸੀਟਾਂ ਤਾਂ ਅਸੀਂ 7 ਜ਼ਰੂਰ ਜਿੱਤ ਗਏ ਆ, ਪਰ ਸਾਡਾ ਵੋਟ ਸ਼ੇਅਰ ਬਹੁਤ ਜ਼ਿਆਦਾ ਡਾਊਨ ਆਇਆ। ਸਾਨੂੰ ਉਨੀ ਖੁਸ਼ੀ ਚਾਹੀਦੀ ਨਹੀਂ, ਸਾਨੂੰ ਥੋੜਾ ਥੋੜਾ ਚਿੰਤਨ ਵੀ ਕਰਨਾ ਚਾਹੀਦਾ।
ਕੀ ਫਿਰ
ਬਿਲਕੁਲ ਖੁਸ਼ ਹੋਣਾ ਚਾਹੀਦਾ ਵੀ ਅਸੀਂ 7 ਸੀਟਾਂ ਤੇ ਅੱਗੇ ਰਹੇ ਹਾਂ ਪੰਜਾਬ ਦੀ ਵੱਡੀ
ਜਿਹੜੇ ਟਾਰਾ ਮਾਰਦੇ ਨੇ ਕਿ 7 ਤੋਂ 70 ਕਰ ਦਾਂਗੇ, ਫਿਰ ਕੀ ਕਹਿੰਦੇ ਉਹਨਾਂ ਨੂੰ?
7 ਤੋਂ 70 ਕਰਨ ਦਾ ਕੋਈ ਸਟ੍ਰੈਟਜੀ, ਕੋਈ ਤਰੀਕਾ ਤਾਂ ਹੋਣਾ ਚਾਹੀਦਾ ਹੈ। ਤਰੀਕਾ ਬਣਾਉਣ ਲਈ ਜੇ ਕੋਈ ਇੱਕ ਬੰਦਾ ਕਹੇ ਵੀ ਮੈਂ ਹੀ ਕਰ ਲਾਂਗਾ, ਭਾਈ ਇਹ ਤਾਂ ਟੀਮ ਐਫਰਟ ਹੀ ਹੁੰਦਾ ਹੈ। ਹੁਣੇ ਹੀ ਤੁਸੀਂ ਗੱਲ ਕਰਕੇ ਹਟੇ ਹਿੰਦੂ ਵੋਟਰ ਦੀ, ਮੈਂ ਵੀ ਗੱਲ ਕਰੀ ਦਲਿਤ ਵੋਟਰ ਦੀ ਵੀ, ਤੇ ਹਰ ਸੈਕਸ਼ਨ ਨੂੰ ਕਿਸ ਤਰੀਕੇ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ ਔਰ ਉਹਨਾਂ ਦੀ ਗੱਲ ਲੋਕਾਂ ਤਾਈਂ ਚਾਹੀਦੀ ਔਰ ਲੋਕਾਂ ਦਾ ਕਨੈਕਟ ਬਕਾਇਦਾ ਆਪਣੇ ਲੀਡਰ ਨਾਲ ਹੋਣਾ ਬਹੁਤ ਜ਼ਰੂਰੀ ਹੈ।
ਪੰਜਾਬ Ashu ਜੀ, ਪੰਜਾਬ ਦੇ ਹਿੰਦੂ ਦੀ ਰਿਪਰੈਜ਼ੈਂਟੇਸ਼ਨ ਕਿੱਥੇ ਸੀ ਇਸ ਲੋਕ ਸਭਾ 'ਚ?
ਨਹੀਂ, ਅੱਗੇ ਨਾਲੋਂ ਤਾਂ ਵਧਾਈ। ਮੈਂ ਇਹ ਵੀ ਧੰਨਵਾਦ ਕਰਦਾ ਆਪਣੀ ਲੀਡਰਸ਼ਿਪ ਦਾ ਵੀ ਪਿਛਲੇ ਐਮਪੀ ਦੇ ਇਲੈਕਸ਼ਨ 'ਚ ਤਾਂ ਇੱਕ ਹੀ ਟਿਕਟ ਦਿੱਤੀ ਸੀ, ਐਤਕੀ ਫਿਰ ਦੋ ਦੇਤੀਆਂ ਡਾਕਟਰ ਗਾਂਧੀ ਤੇ ਸਾਡੇ ਸਿੰਗਲਾ ਸਾਹਿਬ। ਹਾਂ, ਐਤਕੀ ਤਾਂ ਫਿਰ ਦੋ ਦੇ ਦਿੱਤੀਆਂ, ਪਰ ਹਲੇ ਵੀ ਉਹ ਪੂਰੀਆਂ ਵਾਜਬ ਨਹੀਂ ਹੈ।
ਪਰ ਮੈਂ ਲੁਧਿਆਣੇ ਦੀ ਗੱਲ ਕਰਦਾ, ਮੈਂ ਲੁਧਿਆਣੇ ਤੇ ਆਉਣਾ, ਜਿਹੜੀ ਹੈ ਹੀ ਹਿੰਦੂ ਡੋਮੀਨੇਟਡ ਏਰੀਆ ਜਿਹਨੂੰ ਮੰਨ ਲਿਆ, ਕਿਉਂਕਿ ਬੀਜੇਪੀ ਤੁਸੀਂ ਸ਼ਹਿਰ ਦੇ ਵਿੱਚ ਹਾਲ ਦੇਖ ਲਿਆ।
ਹੁਣ ਮਨਾਇਆ ਹੈ ਲੋਕਾਂ ਨੇ। ਪਹਿਲਾਂ ਕਿਤੇ ਨਾ ਕਿਤੇ ਸਾਡੀ ਲੀਡਰਸ਼ਿਪ ਹੀ ਮੰਨਣ ਨੂੰ ਤਿਆਰ ਨਹੀਂ ਸੀ ਬਈ ਉੱਥੋਂ ਰਵਨੀਤ ਬਿੱਟੂ ਜਿੱਤੇ ਹੈ ਤਾਂ ਉਹ ਸਿੱਖ ਹੀ ਸੀਗੇ। ਬਿੱਟੂ ਕਿਤੇ ਨਾ ਕਿਤੇ ਥੋੜਾ ਜਿਹਾ ਹਿੰਦੂ ਲੋਕਾਂ ਨੂੰ ਕਲਿੱਕ ਕਰਦਾ ਸੀਗਾ, ਕਿਉਂਕਿ ਉਹਦੇ ਪਿੱਛੇ ਜਿਹੜੀ ਉਹਨਾਂ ਦੀ ਲੈਗੇਸੀ ਸੀ ਮਰਹੂਮ ਸਰਦਾਰ ਬੇਅੰਤ ਸਿੰਘ ਹੋਣਾ ਦੀ, ਉਹ ਪਿੱਛੇ ਖੜੀ ਸੀਗੀ ਉਹਨਾਂ ਦੇ। ਤੋ ਸੋ ਉਹ ਗੱਲਾਂ ਸੀਗੀਆਂ, ਕਿਤੇ ਕਿਤੇ ਥੱਲੋਂ ਦੀ ਜੋ ਫੀਡਬੈਕ ਹੈ ਉਹ ਵੀ ਹਾਈ ਕਮਾਂਡ ਕੋਲ ਗਲਤ ਜਾਂਦੀ ਹੈ। ਤੇ ਪਰ ਅੱਜ ਦੀ ਤਰੀਕ 'ਚ ਪਰ ਲੁਧਿਆਣੇ ਨੇ ਤਾਂ ਕਾਂਗਰਸ ਦਾ ਕੈਂਡੀਡੇਟ ਜਿਤਾ ਕੇ ਭੇਜਿਆ, ਸੋ ਲੁਧਿਆਣੇ ਨੂੰ ਤਾਂ ਤੇ ਲੁਧਿਆਣੇ ਦੇ ਵੋਟਰ ਨੂੰ ਤਾਂ ਧੰਨਵਾਦ ਸਾਨੂੰ ਕਰਨਾ ਹੀ ਚਾਹੀਦਾ।
ਨਹੀਂ, ਫਿਰ ਤੁਸੀਂ ਕਹਿੰਦੇ ਜਿਤਾ ਕੇ ਭੇਜਿਆ, ਮੈਂ ਤੇ 27 ਦੀ ਗੱਲ ਕਰਦਾ।
ਹਾਂ, 27 ਦੀ ਗੱਲ ਕਰਨ ਵਾਸਤੇ ਤਾਂ ਬਹੁਤ ਜ਼ਿਆਦਾ ਉੱਥੇ ਪੰਜ ਹਲਕਿਆਂ ਚੋਂ ਹਾਰੇ ਆ, ਇਨਕਲੂਡਿੰਗ ਮੇਰਾ ਹਲਕਾ ਹਾਰੇ ਆ।
ਇੱਥੇ ਤੇ ਹਾਰ ਮੰਨ ਲਈ ਨਾ, ਕਿਉਂਕਿ ਪੰਜ ਹਲਕਿਆਂ ਦੇ ਵਿੱਚੋਂ।
ਉਹਦੇ 'ਚ ਕਿਹੜੀਆਂ ਗੱਲਾਂ, ਕੀ ਉਹਦੇ 'ਚ ਸਾਨੂੰ ਸੋਚਣਾ ਚਾਹੀਦਾ, ਕੀ ਕਰਨਾ ਚਾਹੀਦਾ? ਸਾਡੀ ਲੀਡਰਸ਼ਿਪ ਸਿਆਣੀ ਹੈ, ਮੇਰਾ ਖਿਆਲ ਟਾਈਮਲੀ ਇਹਦੇ ਤੇ ਜ਼ਰੂਰ ਧਿਆਨ ਦੇਵੇਗੀ।
ਪਰ
ਜੇ ਮੈਂ ਇੱਕ ਗੱਲ ਕਵਾਂ ਨਾ, ਜੇ ਤੁਸੀਂ ਵਾਪਸ ਕਾਰਜਕਾਰੀ ਪ੍ਰਧਾਨ ਨੂੰ ਪੁੱਛੋ ਤਾਂ ਕਾਰਜਕਾਰੀ ਪ੍ਰਧਾਨ ਕਾਗਜ਼ੀ ਪ੍ਰਧਾਨ ਹੀ ਹੁੰਦਾ ਭਾਈ, ਉਹਦੇ ਪੱਲੇ ਕੁਝ ਨਹੀਂ ਹੁੰਦਾ।
ਮੈਂ ਇੱਥੇ ਹੀ ਆਉਣ ਲੱਗਿਆ ਸੀ।
ਤੁਸੀਂ ਮੈਨੂੰ ਬਾਰ-ਬਾਰ ਕਾਰਜਕਾਰੀ ਪ੍ਰਧਾਨ ਕਹਿ ਕੇ, ਹਾਂ, ਜਦੋਂ ਮੈਨੂੰ ਕਿਸੇ ਵੀ ਪਲੇਟਫਾਰਮ ਤੇ ਜਿਹੜੇ ਵੀ ਸਾਡੀ ਕੋਰ ਟੀਮ ਹੈ, 10-12 ਬੰਦੇ ਅੱਗੇ ਬੁਲਾਇਆ ਜਾਂਦਾ ਸੀ, ਡਿਸਕਸ਼ਨਸ ਹੁੰਦੀਆਂ ਸੀਗੀਆਂ, ਜਦੋਂ ਬੁਲਾਇਆ ਜਾਏਗਾ ਬੜੀ ਬੇਬਾਕੀ ਨਾਲ ਆਪਣਾ ਮੈਂ ਵਿਚਾਰ ਰੱਖਾਂਗਾ, ਉੱਥੇ ਦੱਸਾਂਗਾ ਵੀ ਕਿੱਥੇ ਕਿੱਥੇ ਗਲਤੀ ਹੈ, ਉਹਨੂੰ ਕਿੱਦਾਂ ਸੁਧਾਰਨ ਦੀ ਜ਼ਰੂਰਤ ਹੈ। ਅੱਗੇ ਡਿਸੀਜਨ ਬਈ ਸਾਡੀ ਕਾਂਗਰਸ ਪਾਰਟੀ 'ਚ ਡੈਮੋਕ੍ਰੇਸੀ ਹੈਗੀ ਹੈ, ਡਿਸੀਜਨ ਤਾਂ ਬਹੁਮਤ ਨਾਲ ਹੋ ਹੀ ਜਾਏਗਾ।
ਜੀ Ashu ਜੀ, ਤੁਹਾਡੀ ਸੀਟ ਬਾਰੇ ਇੱਕ ਕਿਹਾ ਜਾਂਦਾ, ਕਿਉਂਕਿ ਚਰਚਾਵਾਂ ਤਾਂ ਚਲੋ ਸਾਡੇ ਤੱਕ ਵੀ ਪਹੁੰਚਦੀਆਂ ਨੇ, ਕਿ ਅਖੀਰ ਤੱਕ ਤੁਹਾਨੂੰ ਇਹ ਕਿਹਾ ਗਿਆ ਕਿ Ashu ਜੀ ਤੁਸੀਂ ਲੜੋਗੇ, Ashu ਜੀ ਤੁਸੀਂ ਲੜੋਗੇ, ਪਰ ਜਦੋਂ ਟਿਕਟ ਦੀ ਵਾਰੀ ਆਈ ਉਦੋਂ ਪ੍ਰਧਾਨ ਸਾਹਿਬ ਟਿਕਟ ਲੈ ਗਏ।
ਗਗਨ ਜੀ, ਪਾਣੀ ਬਹੁਤ ਨਿਕਲ ਗਿਆ, ਕਿਆ ਉਹਦੇ ਤੇ ਡਿਸਕਸ਼ਨ ਕਰਨੀ ਬਣਦੀ ਹੈ ਹੁਣ? ਉਹ ਤਾਂ ਪਾਣੀ ਨਿਕਲ ਗਿਆ।
ਨਹੀਂ, ਮੈਨੂੰ ਲੱਗਦਾ ਬਿਲਕੁਲ ਬਣਦੀ ਆ ਕਿ ਅੱਗੇ ਤੋਂ ਲੀਡਰਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਹਾਈ ਕਮਾਂਡ ਨੇ ਸਮਝਿਆ ਵੀ ਬੜੀ ਹਾਈ ਪ੍ਰੋਫਾਈਲ ਸੀਟ ਹੈ, ਇਹਦੇ ਤੇ ਪੰਜਾਬ ਦਾ ਸਭ ਤੋਂ ਤਕੜਾ ਬੰਦਾ ਭੇਜ ਦਿਓ, ਤੇ ਸਭ ਤੋਂ ਤਕੜਾ ਤਾਂ ਪ੍ਰਧਾਨ ਤੋਂ ਵੱਡਾ ਤਾਂ ਕੋਈ ਤਕੜਾ ਹੋ ਹੀ ਨਹੀਂ ਸਕਦਾ ਸਾਹਿਬ, ਤੇ ਉਹਨਾਂ ਨੇ ਪ੍ਰਧਾਨ ਨੂੰ ਹੀ ਉੱਥੇ ਲਾਹ ਛੱਡਿਆ। ਮੈਂ ਤਾਂ ਇਹ ਸਮਝਦਾ ਹਾਂ, ਮੈਨੂੰ ਦੁੱਖ ਹੁੰਦਾ ਅਗਰ ਮੈਨੂੰ ਤਿਆਰ ਕਰਕੇ ਕੋਈ ਹੋਰ ਜੂਨੀਅਰ ਨੂੰ ਟਿਕਟ ਦੇ ਦਿੱਤੀ ਜਾਂਦੀ, ਮੇਰੇ ਤੋਂ ਸੀਨੀਅਰ ਨੂੰ ਦਿੱਤੀ ਹੈ ਟਿਕਟ, ਤੇ ਸਾਡੇ ਲੁਧਿਆਣੇ ਦੇ ਇੱਕ ਇੱਕ ਵਰਕਰ ਨੇ ਪੂਰਾ ਜ਼ੋਰ ਲਗਾਤਾ,
ਪਰ ਪ੍ਰਧਾਨ ਦਾ ਇਹ ਕਹਿਣਾ, ਜਦੋਂ ਬਠਿੰਡਾ ਸੀਟ ਅਨਾਉਂਸ ਹੁੰਦੀ ਆ, ਪ੍ਰਧਾਨ ਦਾ ਇਹ ਕਹਿਣਾ ਕਿ ਮੈਂ ਇੱਥੇ ਫਸ ਕੇ ਰਹਿ ਜਾਂਦਾ ਕਿਉਂਕਿ ਮੈਂ ਪੂਰੇ 13 ਹਲਕੇ ਦੇਖਣੇ ਨੇ, ਪਰ ਜਦੋਂ ਉਹ ਲੁਧਿਆਣੇ ਚਲੇ ਜਾਂਦੇ ਨੇ ਫਿਰ 13 ਹਲਕੇ ਕਿੱਧਰ ਜਾਂਦੇ ਨੇ?
ਉੱਥੇ ਹੀ ਫਸ ਕੇ ਰਹਿ ਗਏ। ਐਤਕੀ ਇਹ ਵੀ ਕਮਜ਼ੋਰੀ ਰਹੀ ਹੈ ਕਾਂਗਰਸ ਪਾਰਟੀ ਦੀ ਵੀ ਸਭ ਨੇ ਇੰਡੀਵਿਜੂਅਲੀ ਲੜਾਈ ਲੜੀ ਹੈ, ਆਪਣੀ ਕੋਆਰਡੀਨੇਸ਼ਨ ਸੀਗੀ ਨਹੀਂ। ਹਾਂ, ਕੁਝ ਟਾਈਮ ਲਈ ਸਾਰੀ ਸੀਨੀਅਰ ਲੀਡਰਸ਼ਿਪ ਆ ਕੇ ਇੱਥੇ ਬੈਠ ਗਈ, ਉਹਨਾਂ ਨੇ ਇੱਕ ਇੱਕ ਹਲਕੇ ਦੇ ਵਿੱਚ ਆਪਣੇ ਆਬਜ਼ਰਵਰ ਭੇਜ ਦਿੱਤੇ ਤੇ ਆਪ ਕੋਆਰਡੀਨੇਸ਼ਨ ਵਾਲਾ ਕੰਮ ਕਰਿਆ, ਨਹੀਂ ਤਾਂ ਸਟੇਟ ਲੀਡਰਸ਼ਿਪ ਕੋਆਰਡੀਨੇਸ਼ਨ ਵਾਲੇ ਮਸਲੇ ਤੇ ਬਿਲਕੁਲ ਫੇਲ ਹੋ ਗਈ।
ਮੈਂ ਇਹ ਕਹਿ ਲਾਂ ਕਿ ਪ੍ਰਧਾਨ ਆਪਣੇ ਯਾਰ ਦੀ ਟਿਕਟ ਖਾ ਕੇ ਭਰੋਸੇ 'ਚ ਲੈ ਕੇ
ਯਾਰ ਇੰਨੀ ਕੁਰਬਾਨੀ ਨਹੀਂ ਦੇ ਸਕਦਾ ਫਿਰ।
ਟਿਕਟ ਖਾਧੀ ਗਈ,
ਮੈਂ ਕਿਹਾ ਇੰਨੀ ਕੁਰਬਾਨੀ ਨਹੀਂ ਦੇ ਸਕਦਾ। ਜੇ ਤੁਸੀਂ ਇਸੇ ਗੱਲ ਤੇ ਆਉਂਦੇ ਹੋ ਤਾਂ ਫਿਰ ਇੱਕ ਯਾਰ ਖਾਣ ਵਾਲੀ ਗੱਲ ਕਰੇ ਉਹਦਾ ਮਤਲਬ ਕਿਰਦਾਰ ਆ, ਮੇਰਾ ਕਿਰਦਾਰ ਆ ਵੀ ਖੁੱਲੇ ਦਿਲ ਨਾਲ ਉਹਦੀ ਮਦਦ ਕਰਨਾ।
ਵਿਸ਼ਵਾਸਘਾਤ ਹੋਇਆ Ashu ਨਾਲ।
ਵਿਸ਼ਵਾਸਘਾਤ ਕੁਛ ਨਹੀਂ ਹੁੰਦਾ। ਇਹ ਜਦੋਂ ਏਡੇ ਵੱਡੇ ਵੱਡੇ ਇਲੈਕਸ਼ਨ ਹੁੰਦੇ ਆ, ਉਹਦੇ 'ਚ ਮਤਲਬ ਫੈਸਲੇ ਵੱਡੇ ਹੁੰਦੇ ਆ, ਜਿਹਦੇ 'ਚ ਤੁਸੀਂ ਸਮਝਦੇ ਹੋ ਵੀ ਮੌਕੇ ਤੇ ਤੁਹਾਨੂੰ ਲੱਗਦਾ ਆ ਵੀ ਬਹੁਤ ਘਾਟ ਰਹਿ ਗਈ, ਪਰ ਉਹਦੇ ਪਿੱਛੇ ਕੁਝ ਹੋਰ ਲੀਡਰਾਂ ਦੀ ਸੋਚ ਰਹਿੰਦੀ ਹੈ ਜਿਹੜੀ ਆ ਕੇ ਜਦੋਂ ਭਵਿੱਖ ਆਏਗਾ ਉਹਦੇ 'ਚ ਸਾਹਮਣੇ ਆਏਗੀ।
ਤੁਸੀਂ ਜਿਹੜੀ ਚਿੰਤਨ ਦੀ ਗੱਲ ਕੀਤੀ ਸੀ ਕਿ ਹਾਲੇ ਤੱਕ ਪੰਜਾਬ ਦੇ ਵਿੱਚ ਨਹੀਂ ਇਕੱਠੇ ਬੈਠ ਕੇ ਹੋਇਆ, ਪਰ ਇਹ ਚੀਜ਼ਾਂ ਫਿਰ ਹਾਈ ਕਮਾਂਡ ਤੱਕ ਕਦੋਂ ਪਹੁੰਚਣਗੀਆਂ?
ਇਹ ਮੈਨੂੰ ਨਹੀਂ ਪਤਾ, ਮੈਂ ਕੰਸਰਨ ਸੀਗਾ। ਤੁਸੀਂ ਇੰਟਰਵਿਊ ਹੀ ਉਸ ਪਾਸੇ ਨੂੰ ਲੈ ਗਏ ਤੇ ਮੈਨੂੰ ਮੌਕਾ ਮਿਲ ਗਿਆ ਉਸ ਗੱਲ ਨੂੰ ਕਰਨ ਦਾ, ਤੇ ਮੈਂ ਜ਼ਰੂਰ ਉਹ ਗੱਲ ਪਹੁੰਚਾਊਂਗਾ। ਕਿਸੇ ਵੀ ਲੈਵਲ ਤੇ ਕੋਈ ਸੁਣਦਾ ਹੈ ਤਾਂ ਇਹਦੇ ਤੇ ਜ਼ਰੂਰ। ਹਲੇ ਤਾਈਂ ਤਾਂ ਇਕੱਠੇ ਹੀ ਨਹੀਂ ਹੋਏ ਸਾਹਿਬ। ਜਦੋਂ ਤਾਈਂ ਇਕੱਠੇ ਹੋ ਕੇ ਬਹਿੰਦੇ ਨਹੀਂ, ਉਹਦੇ 'ਚ ਡਿਸਕਸ਼ਨ ਨਹੀਂ ਕਰਦੇ, ਹਲੇ ਆਪੋ ਤਾਂ ਹੈ, ਸਾਰੇ ਖੁਸ਼ੀ ਮਨਾ ਰਹੇ ਆ ਜਿਹੜੇ ਜਿੱਤੇ ਆ, ਜਿਹੜੇ ਹਾਰੇ ਆ ਵਿਚਾਰੇ ਅਫਸੋਸ 'ਚ ਹੈ। ਉਹ ਆਪਣੀ ਗੱਲ ਕਿੱਥੇ ਕਰਨ ਜਾਣ? ਉਹਨਾਂ ਨੂੰ ਕੋਈ ਟਿਕਟ ਡਿਸਟ੍ਰੀਬਿਊਸ਼ਨ 'ਚ ਗਲਤੀ ਲੱਗੀ, ਉਹਨਾਂ ਨੂੰ ਕਿਤੇ ਇਹ ਲੱਗਿਆ ਵੀ ਲੋਕਲ ਲੈਵਲ ਤੇ ਉਹਦੀ ਪ੍ਰੋਪਰਲੀ ਮਦਦ ਨਹੀਂ ਹੋਈ। ਹਲੇ ਉਹਨਾਂ ਨੇ ਵੀ ਗੱਲਾਂ ਕਰਨੀਆਂ ਤੇ ਕੀ ਇਸ਼ੂਜ਼ ਨੇ, ਕੀ ਨੇ ਕਾਊਂਟਰ ਇਸ਼ੂਜ਼, ਉਹ ਸਾਹਮਣੇ ਡਿਸਕਸ ਹੋ ਜਾਣਗੇ। ਪੋਲਿਟਿਕਸ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਹੈ ਨਾ, ਟਿਕਟ ਕੱਟੀ ਗਈ ਜਾਂ ਕੋਈ ਹੋਰ ਹੋ ਗਿਆ, ਪੋਲਿਟਿਕਸ ਬੜੀ ਸਬਰ ਦੀ ਗੱਲ ਖੇਡ ਆ। ਜਿੰਨਾ ਇਹਦੇ 'ਚ ਤੁਸੀਂ ਸਬਰ ਸੰਤੋਖ ਰੱਖੋਗੇ, ਉਨਾ ਵਧੀਆ ਰਿਜ਼ਲਟ ਆਉਂਦਾ ਹੈ।
ਤੇ Ashu ਸਬਰ 'ਚ ਨੇ ਫਿਰ ਇਸ ਵੇਲੇ?
ਮੈਂ ਬੜੇ ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ? ਮੈਨੂੰ ਤਾਂ ਖੁਸ਼ੀ ਹੈ ਬਈ ਅਗਰ ਦੋਸਤ ਉੱਥੋਂ ਆਇਆ ਸੀ ਤਾਂ ਦੋਸਤ ਜਿੱਤ ਕੇ ਖੁਸ਼ੀ ਮਨਾ ਰਿਹਾ।
ਤੇ ਦੋਸਤ ਨੂੰ?
ਇਹ ਦੋਸਤ ਦੇਖੇ, ਉਹਦੇ ਤੇ ਛੱਡਿਆ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Thank you.
ਸੋ ਇਹ ਸਨ bharat bhushan ashu ਜੀ, ਕਾਰਜਕਾਰੀ ਪ੍ਰਧਾਨ ਕਾਂਗਰਸ ਦੇ, ਪਰ ਜਿਹੜੇ ਕਹਿੰਦੇ ਕਾਰਜਕਾਰੀ ਤਾਂ ਨਹੀਂ, ਮੈਨੂੰ ਤਾਂ ਇਹਨਾਂ ਨੇ ਕਾਗਜ਼ੀ ਪ੍ਰਧਾਨ ਬਣਾ ਕੇ ਰੱਖਿਆ। ਸਾਰੀਆਂ ਗੱਲਾਂ ਬਾਤਾਂ ਤੁਸੀਂ ਸੁਣੀਆਂ ਤੇ ਜਿਨ੍ਹਾਂ ਨੇ ਕਿਹਾ ਕਿ ਹਾਲੇ ਤੱਕ ਜਿੱਤੇ ਜਿੱਤ ਦਾ ਜਸ਼ਨ ਮਨਾ ਰਹੇ ਨੇ ਤੇ ਹਾਲੇ ਤੱਕ ਕੋਈ ਫਿਕਰ ਨਹੀਂ ਹੈ ਕਿਸੇ ਨੂੰ ਵੀ ਕਿ ਕਦੋਂ ਸਿਰ ਜੋੜ ਕੇ ਬੈਠੀਏ ਤੇ ਆਪਣੇ ਹਾਰ ਦੇ ਜਿਹੜੇ ਕਾਰਨ ਨੇ, ਜਿੱਥੋਂ ਅਸੀਂ ਬਹੁਤ ਘੱਟ ਵੋਟਾਂ ਜਾਂ ਤੀਜੇ ਚੌਥੇ ਨੂੰ ਵੀ ਨੰਬਰ ਤੇ ਗਏ ਆ, ਉਹਨਾਂ ਤੇ ਚਿੰਤਨ ਕਰੀਏ। ਕਹਿੰਦੇ ਹਾਲੇ ਸਿਰਫ ਖੁਸ਼ੀਆਂ ਚੱਲ ਰਹੀਆਂ ਨੇ ਸਾਡੇ ਵਿੱਚ, ਚਾਹੇ ਉਹ ਪ੍ਰਧਾਨ ਹੋਣ ਚਾਹੇ ਹੋਰ ਅਹੁਦੇਦਾਰ ਹੋਣ, ਪਰ ਕਹਿੰਦੇ ਹਾਲੇ ਕਾਂਗਰਸ ਇੰਨੀ ਸੁਹਿਰਦ ਨਹੀਂ ਹੈ ਕਿ ਉਹਨਾਂ ਸਾਰੇ ਕਾਰਨਾਂ ਤੇ ਅਸੀਂ ਚਿੰਤਨ ਕਰ ਸਕੀਏ ਤੇ ਉਹਦਾ ਹੱਲ ਲੱਭ ਸਕੀਏ। ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।